ਦੇਖੋ, ਸਹੁੰ ਸਮਾਗਮ ਤੇ ਨਾ ਭੇਜਣਾ ਇੱਕ ਪੰਜਾਬ ਦੀ ਸਰਕਾਰ ਦੀ ਬੜੀ ਨਲਾਇਕੀ ਹੈ, ਜੋ ਉਹਨਾਂ ਨੂੰ ਬੜੀ ਮਹਿੰਗੀ ਪੈਣੀ ਆਉਣ ਵਾਲੇ ਸਮੇਂ ਦੇ ਅੰਦਰ। ਦੇਖੋ, ਕੱਲ੍ਹ ਨਾਂ ਲਿਆ ਗਿਆ 12, 12:15 ਵਜੇ ਦੇ ਨਾਂ ਭਾਈ ਅੰਮ੍ਰਿਤਪਾਲ ਦਾ ਪਾਰਲੀਮੈਂਟ 'ਚ ਲਿਆ ਗਿਆ, ਉਹ ਨਹੀਂ ਪਹੁੰਚ ਸਕੇ। ਪਹੁੰਚਾਉਣਾ ਕਿਹਨੇ ਸੀ? ਪੰਜਾਬ ਸਰਕਾਰ ਨੇ। ਸੋ ਇੱਕ ਬੜੀ ਮੈਂ ਨਲਾਇਕੀ ਕਹੂੰਗਾ ਇਹਨਾਂ ਤੇ, ਜਾਣਬੁੱਝ ਕੇ ਕੀਤਾ ਗਿਆ ਪੰਜਾਬ ਦੇ ਅੰਦਰ। ਬਾਕੀ ਮੈਨੂੰ ਇੱਕ ਵੱਡੀ ਖੁਸ਼ੀ ਇਹ ਹੈ ਕਿ ਜੋ ਪੰਜਾਬ ਦੀ ਗੱਲ ਮੈਂ ਚਾਹੁੰਦਾ ਸੀ, 4 ਜੂਨ ਨੂੰ ਮੈਂ ਕਿਹਾ ਸੀ ਕਿ ਪੰਥਕ ਹਵਾਵਾਂ ਚੱਲਣਗੀਆਂ ਪੰਜਾਬ ਦੀਆਂ, ਤੇ ਕੱਲ੍ਹ ਬੜਾ ਵਧੀਆ ਲੱਗਿਆ ਕਿ ਜਿਹੜੇ ਉੱਥੇ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਜੈਕਾਰਿਆਂ ਤੋਂ ਗੱਲ ਸ਼ੁਰੂ ਹੁੰਦੀ ਹੈ ਤਾਂ ਉੱਥੇ ਪੰਜਾਬੀ ਸਹੁੰ ਚੁੱਕੀ ਜਾਂਦੀ ਹੈ ਤੇ ਉਹੀ ਲਫ਼ਜ਼ ਬੋਲੇ ਜਾਂਦੇ ਨੇ। ਸੋ ਭਾਈ ਅੰਮ੍ਰਿਤਪਾਲ ਦੀ ਜਿਹੜੀ ਜਿੱਤ ਹੈ, ਮੈਨੂੰ ਲੱਗਦਾ ਪੰਜਾਬ ਦੀ ਫਿਜ਼ਾ ਨੂੰ ਚੇਂਜ ਕਰੇਗੀ।
ਹੁਣ ਨੈਕਸਟ ਸਟੈਪ ਕੀ ਹੈ ਜੀ ਇਹ ਭਾਈ ਸਾਹਿਬ ਦੇ?
ਦੇਖੋ, ਜਦੋਂ ਭਾਈ ਅੰਮ੍ਰਿਤਪਾਲ ਬਾਹਰ ਆਉਂਦੇ ਨੇ ਤਾਂ ਅਸੀਂ ਇਹੀ ਬੇਨਤੀ ਕੀਤੀ ਹੈ ਇੱਥੋਂ ਦੇ ਮਾਝੇ ਦੀ ਧਰਤੀ ਤੋਂ ਕਿ ਇੱਥੋਂ ਹੀ ਇੱਕ ਅਕਾਲੀ ਦਲ ਜਿਹੜਾ ਪੁਰਾਣਾ ਜਿਹੜਾ ਖਤਮ ਹੋਇਆ ਸੀ, ਜਿਹੜਾ ਡੇਰਾਵਾਦ ਦੇ ਵਿੱਚ ਉਲਝ ਗਿਆ ਹੈ, ਮੈਂ ਕਹੂੰਗਾ ਡੇਰਾ ਪ੍ਰੇਮੀ ਬਣ ਗਏ ਸੀ ਉਹ, ਉਸ ਤੋਂ ਬਾਅਦ ਸਾਡਾ ਅਕਾਲੀ ਦਲ ਨਵਾਂ ਸ਼ੁਰੂ ਹੋ ਗਿਆ।
ਅਸੀਂ ਇੱਕ ਐਪਲੀਕੇਸ਼ਨ ਵੀ ਲਾਈ ਹੋਈ ਹੈ ਵੀ ਭਾਈ amritpal singh ਨੂੰ ਜਿਹੜੀ ਸਹੁੰ ਚੁਕਾਈ ਜਾਵੇ, ਕਿਉਂਕਿ ਦੇਖੋ ਜੋ ਸੰਵਿਧਾਨ ਦਾ ਆਰਟੀਕਲ 99 ਹੈ ਤਾਂ ਉਸ ਦੇ ਅਕੋਰਡਿੰਗ ਜਿਹੜਾ ਸਹੁੰ ਚੁੱਕਣਾ ਉਹ ਇੱਕ ਸੰਵਿਧਾਨਕ ਹੱਕ ਹੈ ਹਰੇਕ ਚੁਣੇ ਹੋਏ ਨੁਮਾਇੰਦੇ ਦਾ ਜਿਹੜਾ ਪਾਰਲੀਮੈਂਟ 'ਚ ਜਾਂਦਾ ਹੈ। ਤਾਂ ਉਹ ਸਹੁੰ ਜੋ 100% ਹੋਣੀ ਹੋਣੀ ਹੈ। ਤਾਂ ਉਹ ਜੋ ਮੇਰੀ ਜਾਣਕਾਰੀ ਸੀ ਵੀ ਜਿਹੜੀ ਫਾਈਲ ਹੈ ਉਹ ਲੋਕ ਸਭਾ ਦੇ ਸਕੱਤਰ ਕੋਲ ਪੈਂਡਿੰਗ ਹੈ ਅਤੇ ਉਹਨਾਂ ਨੇ ਉਸ ਤੋਂ ਬਾਅਦ 'ਚ ਉਸ 'ਤੇ ਕਾਰਵਾਈ ਪ੍ਰੋਸੀਜਰ ਦੱਸਣਾ ਵੀ ਕਿਵੇਂ ਹੋਣਾ, ਤਾਂ ਉਸ 'ਚ ਡਿਲੇ ਜ਼ਰੂਰ ਹੋ ਸਕਦਾ ਹੈ, ਪਰ ਜਿਹੜੀ ਸਹੁੰ ਹੈ ਉਹ 100% ਹੋਊਗੀ ਹੋਊਗੀ।
ਕਾਰਨ ਕਿਹਦਾ ਸਮਝੇ, ਪੰਜਾਬ ਸਰਕਾਰ ਜਾਂ ਸੈਂਟਰ ਗਵਰਨਮੈਂਟ?
ਇਹ ਦੇਖੋ ਦੋਵਾਂ ਸਰਕਾਰਾਂ ਦਾ ਹੀ ਤਾਲਮੇਲ ਦੇ ਵਿੱਚ ਕੁਛ ਡਿਲੇ ਹੋ ਰਿਹਾ ਹੈ, ਜਿੱਥੋਂ ਤੱਕ ਮੇਰੀ ਨੌਲੇਜ ਹੈ, ਜਿੱਥੋਂ ਤੱਕ ਮੈਨੂੰ ਜਾਣਕਾਰੀ ਹੈ, ਅਤੇ ਇਹ ਛੇਤੀ ਮੇਰੇ ਹਿਸਾਬ ਨਾਲ ਹੱਲ ਹੋ ਜਾਣਾ ਅਤੇ ਭਾਈ amritpal singh ਛੇਤੀ ਸਹੁੰ ਚੁੱਕਣਗੇ ਜੀ।